ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਲੱਗੇ ਜੀ ਆਪਾਂ ਮਾਰਨਿੰਗ ਦਾ ਟਾਈਮ ਆ ਬਲੌਗ ਦੀ ਸਟਾਰਟਿੰਗ ਕਰਨ। ਮੈਂ ਕਿਹਾ ਜੀ ਚਲੋ ਤੁਹਾਨੂੰ ਬਾਹਰਲਾ ਵਿਹੜਾ ਦਿਖਾਉਂਦੀ ਹਾਂ ਅੱਜ। ਇਹ ਹੈ ਜੀ ਜਿੱਥੇ ਆਪਣਾ ਹਰਾ ਬੀਜਿਆ ਹੁੰਦਾ ਏ। ਹਰਾ ਵੀ ਮਤਲਬ ਬੀਜਦੇ ਆ ਇਹਦੇ ਵਿੱਚ, ਜਿਵੇਂ ਆਪਾਂ ਸਬਜ਼ੀਆਂ ਵਗੈਰਾ ਲਗਾਉਣੀਆਂ ਨੇ ਉਹ ਵੀ ਇੱਥੇ ਲਗਾਈਆਂ ਹੁੰਦੀਆਂ ਨੇ। ਇਹਦੇ ਨਾ ਮਤਲਬ ਦੋ ਪਾਰਟ ਕੀਤੇ ਸੀ, ਅੱਧੇ ਦੇ ਵਿੱਚ ਤਾਂ ਦੂਜਾ ਬਾਜਰਾ ਬੀਜਿਆ ਹੋਇਆ, ਜਿਹੜਾ ਲੌਆਂ ਜਿਹੇ ਵਾਲਾ ਹੁੰਦਾ ਹੈ ਨਾ, ਵੀ ਮਤਲਬ ਦੁਬਾਰਾ ਦੁਬਾਰਾ ਨਹੀਂ ਬੀਜਣਾ ਪੈਂਦਾ ਹੈ, ਉਹ ਇਸ ਬਾਰੇ ਬੀਜਿਆ ਸੀਗਾ। ਅਤੇ ਇੱਧਰਲੀ ਸਾਈਡ ਮਤਲਬ ਚੇਂਜ ਕਰਕੇ ਬੀਜ ਲੈਂਦੇ ਹੁੰਦੇ ਹਾਂ, ਜਿਵੇਂ ਹੁਣ ਮੂਹਰੇ ਵੀ ਬਰਸੀਨ ਬੀਜਿਆ ਜਾਊਗਾ ਜਾਂ ਹੋਰ ਮਤਲਬ ਵੀ ਮੌਸਮ ਦੇ ਅਕੋਰਡਿੰਗ ਜੋ ਵੀ ਹਰਾ ਚਾਰਾ ਹੁੰਦਾ ਏ ਉਹ ਬੀਜ ਲੈਂਦੇ ਹੁੰਦੇ ਹਾਂ। ਤਾਂ ਕਰਕੇ ਫਤਿਹ ਦੇ ਪਾਪਾ ਲੱਗੇ ਹੋਏ ਸੀਗੇ ਬੀਜ ਬਜਈਆ ਕਰਨ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਵੀ ਅੱਜ ਅਸੀਂ ਜਾਣਾ ਸੀਗਾ, ਉਹ ਤਾਂ ਕਰਕੇ ਲੱਗ ਗਏ ਸੀ ਸਵੇਰੇ ਸਵੇਰੇ ਹਰਾ ਬੀਜਣ। ਅਤੇ ਫਿਰ ਅਸੀਂ ਬਸ ਜੀ ਘਰ ਦੇ ਕੰਮ ਕਾਰ ਕਰੇ, ਘਰ ਦੇ ਕੰਮ ਕਾਰ ਕਰਕੇ ਇੱਥੇ ਆਪਾਂ ਤਿਆਰੀ ਖਿੱਚ ਲਈ ਸੀ ਜਾਣ ਦੀ। ਜਾਣਾ ਸੀ ਜੀ ਅੱਜ ਸੰਧਾਰਾ ਲੈ ਕੇ, ਹੈ ਨਾ। ਪਰ ਇਹ ਹੋ ਜਾਂਦਾ ਜੀ ਹੈ ਨਾ ਵੀ ਇੱਕ ਅਲੱਗ ਜਿਹੀ ਖੁਸ਼ੀ ਹੁੰਦੀ ਆ ਨਾ, ਵੀ ਜਾਣੀ ਮੈਨੂੰ ਆਪਦੇ ਮਨ ਨੂੰ ਇਹ ਚੀਜ਼ ਦਾ ਬਾਅਦ 'ਚ ਬਹੁਤ ਜ਼ਿਆਦਾ ਚਾਅ ਰਹਿੰਦਾ ਹੈ ਹੈ ਨਾ, ਵੀ ਜਿਵੇਂ ਸੰਧਾਰਾ ਵਗੈਰਾ ਲੈ ਕੇ ਜਾਣਾ ਹੁੰਦਾ ਹੈ ਨਾ, ਵੀ ਚਲੋ ਇਹ ਹੋ ਜਾਂਦਾ ਨਾ ਵੀ ਜਿਵੇਂ ਹੁਣ ਅਸੀਂ ਮਤਲਬ ਭੂਆ ਜੀ ਉਹਨਾਂ ਨੂੰ ਹੀ ਦੇਣਾ ਹੁੰਦਾ ਹੈ ਹੈ ਨਾ, ਵੀ ਫਤਿਹ ਦੇ ਭੂਆ ਤਾਂ ਨਹੀਂ ਹੈਗੀ ਕੋਈ। ਹਾਂਜੀ, ਉਂਝ ਹੈਗੇ ਨੇ, ਮਤਲਬ ਡੈਡੀ ਉਹਨਾਂ ਦੀ ਭਤੀਜੀ ਆ ਜੀ, ਵੀ ਡੈਡੀ ਜੀ ਉਹਨਾਂ ਦੇ ਮਤਲਬ ਜਿਵੇਂ ਵੀ ਤਿੰਨ ਭਰਾ ਨੇ ਡੈਡੀ ਜੀ ਹੋਣੀ, ਉਹਨਾਂ ਦੇ ਮਤਲਬ ਤਿੰਨਾਂ ਭਰਾਵਾਂ ਦੇ ਨਾ ਇੱਕੋ ਹੀ ਬੇਟੀ ਆ। ਮਤਲਬ ਇਹ ਬਾਕੀ ਜਿਵੇਂ ਹੁਣ ਇਹ ਵੀ ਭਰਾ ਨੇ, ਦੂਜੇ ਵੀ ਭਰਾ ਨੇ ਹੈ ਨਾ, ਵੀ ਉਹ ਸਾਡੇ ਘਰਾਂ ਦੇ ਵਿੱਚ ਇੱਕ ਆ। ਕੁਛ ਕਹਿੰਦੇ ਵੀ ਇੱਦਾਂ ਹੈ ਨਾ, ਜਿਵੇਂ ਮਤਲਬ ਐਂ ਇੱਕ ਜਿਹੇ ਵਾਲੀ ਉਹ ਸਪੈਸ਼ਲ ਜਿਹੀ ਫੀਲਿੰਗ ਹੁੰਦੀ ਹੈ, ਜਿਵੇਂ ਜੇ ਚਲੋ ਜੀ ਅਸੀਂ ਤਾਂ ਨਾ ਜਿਵੇਂ ਮੈਂ ਤਾਂ ਪੇਕੇ ਵੀ ਭੈਣ ਇਕੱਲੀ ਹਾਂ, ਮਤਲਬ ਅਸੀਂ ਦਾਦਾ ਜੀ ਦੇ ਮਤਲਬ ਆਪਦੇ ਦੇ ਪੋਤੀਆਂ ਕਈ ਕਈਆਂ ਜੀ, ਤਾਂ ਕਰਕੇ ਫਿਰ ਉਰੇ ਜਾਣੀ ਇਹ ਹੋ ਜਾਂਦਾ ਵੀ ਜਿਵੇਂ ਸਾਡੇ ਹੁਣ ਭੈਣ ਉਹ ਇਕੱਲੀ ਆ ਹੈ ਨਾ, ਵੀ ਚਲੋ ਗਾਹਾਂ ਤਾਂ ਹੈਗੀਆਂ ਨੇ ਸੁੱਖ ਨਾਲ, ਪਰਮਾਤਮਾ ਸਭ ਨੂੰ ਤੰਦਰੁਸਤ ਰੱਖੇ ਹੈ ਨਾ, ਵੀ ਤਾਂ ਕਰਕੇ ਉਹ ਥੋੜ੍ਹੀ ਜਿਹੀ ਫਿਰ ਸਪੈਸ਼ਲ ਜਿਹੀ ਫੀਲਿੰਗ ਹੋ ਜਾਂਦੀ ਹੈ ਨਾ, ਵੀ ਇੰਨੇ ਭਾਈਆਂ ਦੀ ਇਕੱਲੀ ਭੈਣ ਵਾਲੀ ਹੈ ਨਾ। ਬਸ ਜੀ ਹੁਣ ਅਸੀਂ ਜਾਂਦੇ ਜਾਂਦੇ ਰੁਕ ਗਏ ਸੀਗੇ ਇੱਥੇ ਹੋਟਲ 'ਤੇ। ਹੈ ਤਾਂ ਇਹ ਬਹੁਤ ਛੋਟਾ ਜਿਹਾ ਏ, ਪਰ ਅਸੀਂ ਮਤਲਬ ਜਿਵੇਂ ਦਸਵੀਂ 'ਤੇ ਮੱਥਾ ਟੇਕਣ ਜਾਂਦੇ ਹੁੰਦੇ ਹਾਂ ਜਾਂ ਊਂ ਮਤਲਬ ਕਿ ਇੱਧਰਲੇ ਏਰੀਏ 'ਚ ਜੇ ਕਿਤੇ ਵੀ ਜਾਂਦੇ ਹੁੰਦੇ ਹਾਂ ਨਾ, ਤਾਂ ਅਸੀਂ ਇਹੀ ਹੋਟਲ 'ਤੇ ਰੁਕਦੇ ਹਾਂ, ਕਿਉਂਕਿ ਜੀ ਮੈਂ ਕਹਿੰਦੇ ਹੁੰਦੇ ਨੇ ਨਾ ਵੀ ਕਿਸੇ ਨੂੰ ਰੰਗ ਕਰਕੇ ਜਾਂ ਕਿਸੇ ਨੂੰ ਮਤਲਬ ਉਹਦੀ ਹਰ ਇੱਕ ਚਮਕਣ ਵਾਲੀ ਚੀਜ਼ ਸੋਨਾ ਸੋਨਾ ਨਹੀਂ ਹੁੰਦੀ, ਉਹ ਚੀਜ਼ ਹੋ ਜਾਂਦਾ ਹੈ ਨਾ, ਵੀ ਇਹ ਛੋਟਾ ਬੇਸ਼ੱਕ ਦੇਖਣ ਨੂੰ ਆਪਾਂ ਨੂੰ ਸਿੰਪਲ ਜਿਹਾ ਲੱਗਦਾ ਹੈ ਨਾ, ਪਰ ਇਹ 'ਤੇ ਫਰੈਸ਼ ਚੀਜ਼ ਹੁੰਦੀ ਆ।
ਬਸ ਜੀ ਹੁਣ ਅਸੀਂ ਲੈ ਕੇ ਸਮਾਨ ਚੱਲ ਪਏ ਭੂਆ ਜੀ ਉਹਨਾਂ ਕੋਲ ਨੂੰ। ਹੁਣ ਸਾਡੀ ਚਾਰਾਂ ਦੀ ਉਹ ਜੋੜੀ ਹੁੰਦੀ ਆ, ਹਨਾ। ਤੇ ਡੈਡੀ ਜੀ ਰਹਿ ਪਏ ਘਰ, ਕਹਿੰਦੇ ਤੁਸੀਂ ਜਾਓ, ਕਹਿੰਦੇ ਤੁਹਾਡਾ ਕੋਈ ਟਾਈਮ ਨਹੀਂ ਐਕਚੁਅਲੀ, ਕਹਿੰਦੇ ਵੀ ਕਹਿੰਦੇ ਤੁਸੀਂ ਤਾਂ ਉਹ ਕੰਮ ਹੁੰਦਾ ਵੀ ਦੋ ਘੰਟੇ ਲਾਏ ਤੇ ਤੁਰ ਪਏ, ਕਹਿੰਦੇ ਵੀ ਪਰ ਮੈਨੂੰ ਨਹੀਂ ਐਵੇਂ ਹੁੰਦਾ, ਮੈਨੂੰ ਇਹ ਹੋ ਜਾਂਦਾ ਵੀ ਕਹਿੰਦੇ ਪੰਜ ਚਾਰ ਘੰਟੇ ਰੁਕੋ ਹਨਾ, ਪਰ ਤੁਹਾਨੂੰ ਪਤਾ ਵੀ ਇੰਨਾ ਟਾਈਮ ਕਿੱਥੇ ਰੁਕਣ ਦਾ ਹੁੰਦਾ ਨਾ, ਵੀ ਪਹਿਲਾਂ ਘਰ ਦੇ ਵੀ ਕੰਮਾਂ ਕਾਰਾਂ ਦਾ ਹੋ ਜਾਂਦਾ, ਫਿਰ ਆਪਣੇ ਮਤਲਬ ਗੁਆਂਢ ਚੋਂ ਕੋਈ ਆ ਗਿਆ ਸੀ ਜਦ ਨੂੰ ਤੁਰਨਾ ਸੀ ਹਨਾ, ਫਿਰ ਉਹ ਉਹਨਾਂ ਕੋਲ ਵੀ ਚਲੋ ਹਨਾ ਟਾਈਮ ਲੱਗ ਜਾਂਦਾ ਜਦ ਕੋਈ ਆਉਂਦਾ ਏ, ਤਾਂ ਕਰਕੇ ਹੁਣ ਫਿਰ ਸਾਨੂੰ ਥੋੜ੍ਹਾ ਜਿਹਾ ਮੰਡੀ ਦੇ ਵਿੱਚ ਰੁਕਣਾ ਪੈ ਗਿਆ। ਬਸ ਇੱਦਾਂ ਆਪਣੇ ਛੋਟੇ ਬਹੁਤੇ ਜਿਹੜੇ ਕੰਮ ਹੈਗੇ ਸੀ ਕਰਦੇ ਕਰਦੇ ਹੁਣ ਅਸੀਂ ਪਹੁੰਚ, ਬਸ ਹੁਣ ਤੁਹਾਨੂੰ ਪਹੁੰਚ ਕੇ ਫਿਰ ਉੱਥੇ ਮਿਲਦੇ ਹਾਂ, ਨਾਲੇ ਮਿਲਾਉਂਦੇ ਹਾਂ ਭੂਆ ਜੀ ਉਹਨਾਂ ਨਾਲ।
ਬਸ ਜੀ ਫਿਰ ਅਸੀਂ ਲੈ ਕੇ ਬਸ ਜੋ ਵੀ ਹੈ ਨਾ, ਚਲੋ ਜਿੰਨਾ ਕੁ ਜੀਹਤੋਂ ਸਰਦਾ ਹੈ ਨਾ, ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਚਲੋ। ਫਿਰ ਅਸੀਂ ਇੱਥੇ ਆ ਗਏ ਸੀ ਭੂਆ ਜੀ ਉਹਨਾਂ ਕੋਲ। ਇਹ ਨੇ ਜੀ ਸਾਡੇ ਫੁੱਫੜ ਜੀ। ਇੱਧਰ ਹੈਗੇ ਨੇ ਬੈਠੇ ਸੀਗੇ ਭੂਆ ਜੀ। ਵੈਸੇ ਅੱਜ ਮਤਲਬ ਮੇਰੇ ਦਿਓਰ ਨੂੰ ਵੀ ਛੁੱਟੀ ਓ ਸੀ, ਉਹ ਜੋਬ ਕਰਦੇ ਨੇ ਹੈ ਨਾ, ਪੁਲਿਸ ਮਹਿਕਮੇ 'ਚ ਨੇ ਉਹ। ਅਤੇ ਮੇਰੀ ਦਰਾਣੀ ਹੈ ਨਾ, ਉਹ ਬਾਹਰ ਬਸ ਉਹ ਲੱਗੀ ਹੋਈ ਸੀ ਚਾਹ ਪਾਣੀ ਬਣਾਉਣ। ਇਹ ਉਹ ਇਹ ਹੈਗਾ ਜੀ ਭੂਆ ਜੀ ਦਾ ਪੋਤਾ, ਅਤੇ ਇੱਧਰਲੀ ਸਾਈਡ ਹੈਗੀ ਸੀ ਭੂਆ ਜੀ ਦੀ ਪੋਤੀ। ਬਸ ਇਹ ਫਤਿਹ ਨਾਲ ਖੇਡਾਂ ਕਰਨ ਲੱਗਿਆ ਹੋਇਆ ਸੀਗਾ, ਵਿੱਚ ਹੀ ਮੇਰੀਆਂ ਫੋਟੋਆਂ ਖਿੱਚਣ ਲੱਗਿਆ ਹੋਇਆ ਸੀਗਾ। ਮੈਨੂੰ ਹੱਸਦਾ ਸੀਗਾ, ਕਹਿੰਦਾ ਮੈਂ ਸਨੈਪਚੈਟ 'ਤੇ ਅਸਲ ਦੇ ਵਿੱਚ ਖਿੱਚਦਾ ਸੀਗਾ ਹੈ ਨਾ, ਵੀ ਮਤਲਬ ਉਹਦੇ ਵਿੱਚ ਜਿਵੇਂ ਅਲੱਗ ਅਲੱਗ ਜਿਹੇ ਫੰਕਸ਼ਨ ਹੁੰਦੇ। ਮੈਂ ਕਿਹਾ ਕੋਈ ਨਾ ਪੁੱਤ, ਖਿੱਚ ਲੈ ਜਿਹੜੀਆਂ ਖਿੱਚਣੀਆਂ ਨੇ ਨਾ। ਕੁਛ ਸਾਨੂੰ ਇਹ ਸੀ ਮਤਲਬ ਹੁਣ ਦੇਰ ਹੋ ਗਈ ਸੀ ਨਾ, ਜਾ ਵੀ ਨਹੀਂ ਸੀ ਹੋਇਆ। ਭੂਆ ਜੀ ਨੇ ਪਹਿਲਾਂ ਲੈਂਜ ਵੀ ਪਵਾਇਆ ਸੀਗਾ, ਤਾਂ ਕਰਕੇ ਵੀ ਨਹੀਂ, ਐਕਚੁਅਲੀ ਉਹਨਾਂ ਨੇ ਦੱਸਿਆ ਨਹੀਂ ਹੈਗਾ ਵੀ ਮੈਂ ਲੈਂਜ ਪਵਾਇਆ ਏ, ਤਾਂ ਕਰਕੇ ਜਾ ਵੀ ਨਹੀਂ ਹੋਇਆ। ਪਰ ਜਾਣੀ ਇਹ ਚੀਜ਼ ਦਾ ਹੋ ਜਾਂਦਾ ਜੀ, ਚਲੋ ਹੈ ਨਾ, ਆਨੀ ਬਹਾਨੇ ਜਿਸ ਜਾ ਹੋ ਜਾਂਦਾ ਰਿਸ਼ਤੇਦਾਰੀਆਂ 'ਚ, ਨਹੀਂ ਤਾਂ ਫਿਰ ਇਹ ਹੋ ਜਾਂਦਾ ਵੀ ਹਰ ਇੱਕ ਦੀ ਤੁਹਾਨੂੰ ਪਤਾ ਹੈ ਨਾ ਲਾਈਫ ਬਿਜ਼ੀ ਆ, ਨਿਕਲਦੇ ਨਿਕਲਦੇ ਹੀ ਇਹ ਹੋ ਜਾਂਦਾ ਵੀ ਟਾਈਮ ਲੱਗ ਜਾਂਦਾ। ਬਸ ਜਾਣੀ ਬਹੁਤ ਵਧੀਆ ਲੱਗਿਆ ਹੈ ਨਾ, ਕਹਿੰਦੇ ਨੇ ਪੇਕਿਆਂ ਦਾ ਚਾਅ ਹਰ ਇੱਕ ਨੂੰ ਹੁੰਦਾ। ਬਸ ਜੀ ਉੱਥੋਂ ਅਸੀਂ ਟਾਈਮ ਜਿੰਨਾ ਤੁਰ ਪਏ ਸੀ, ਉਹਨਾਂ ਨੇ ਵੀ ਅਸਲ ਦੇ ਵਿੱਚ ਜਾਣਾ ਸੀਗਾ ਅਤੇ ਕੁਛ ਇੰਨਾ ਟਾਈਮ ਹੁੰਦਾ ਨਹੀਂ, ਫਿਰ ਵੀ ਚਲੋ ਦੋ ਤਿੰਨ ਘੰਟੇ ਸਾਡੇ ਲੱਗ ਗਏ ਸੀ। ਫਿਰ ਅਸੀਂ ਪਹੁੰਚੇ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ। ਚਲੋ ਜੀ, ਜਿਹੜੇ ਮੇਰੇ ਆਪਦੇ ਏਰੀਏ ਦੇ ਨੇ ਹੈ ਨਾ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ, ਜਿਹੜੇ ਮਤਲਬ ਆਊਟ ਆਫ ਏਰੀਆ ਇਹ ਨੇ ਹੈ ਨਾ, ਦੂਰ ਦੇ ਜਿਹਨਾਂ ਨੂੰ ਨਹੀਂ ਪਤਾ। ਇਹ ਹੈਗੀ ਹੈ ਜੀ ਉਹ ਸਾਹਿਬਜ਼ਾਦਿਆਂ ਦੀ ਜਗ੍ਹਾ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਸੀਗਾ, ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ। ਬਹੁਤ ਸੋਹਣਾ ਸ਼ਾਮ ਦਾ ਵੈਦਰ ਹੋਇਆ ਹੋਇਆ ਸੀਗਾ। ਕੁਛ ਸਾਨੂੰ ਟਾਈਮ ਵੀ ਕਾਫੀ ਹੋ ਗਿਆ ਸੀਗਾ, ਹੁਣ ਕਦੇ ਜਾ ਵੀ ਨਹੀਂ ਸੀ ਹੋਇਆ। ਬਾਕੀ ਇਹ ਹੁੰਦਾ ਜੀ, ਕਹਿੰਦੇ ਹੁੰਦੇ ਨੇ ਇਹਨਾਂ ਦੇ ਹੁਕਮ ਤੋਂ ਬਿਨਾਂ ਨਹੀਂ ਆਪਾਂ ਜਾ ਸਕਦੇ। ਮੇਰੀ ਤਾਂ ਜਾਣੀ ਮੇਰੀ ਆਪਦੀ ਮਤਲਬ ਇਹ ਚੀਜ਼ ਮੈਨੂੰ ਲੱਗਦੀ ਹੁੰਦੀ ਹੈ ਨਾ ਵੀ ਜਿੰਨਾ ਚਿਰ ਪਰਮਾਤਮਾ ਦਾ ਹੁਕਮ ਨਹੀਂ ਹੁੰਦਾ ਹੈਗਾ, ਚਾਹੇ ਪਰਮਾਤਮਾ ਦੇ ਨਾਲ ਕਹਿੰਦੇ ਹੁੰਦੇ ਨੇ ਵੀ ਕੰਧ ਨਾਲ ਕੰਧ ਸਾਂਝੀ ਆ, ਹੈ ਨਾ। ਬਸ ਜੀ ਹੁਣ ਆਪਾਂ ਜ਼ਿਆਦਾ ਗੱਲਾਂ ਨਹੀਂ ਕਰਦੇ ਹੈਗੇ। ਇਹ ਹੈਗਾ ਆਪਣੇ ਮੇਨ ਦਰਬਾਰ ਸਾਹਿਬ, ਕਰੋ ਦਰਸ਼ਨ ਤੁਸੀਂ ਵੀ ਹੈ ਨਾ।
ਆਪਦੇ ਆਪਦੇ ਮਨ ਦੀ ਕਹਿੰਦੇ ਹੁੰਦੇ ਨੇ, ਸੱਚੇ ਦਿਲ ਨਾਲ ਜਿੱਥੇ ਵੀ ਤੁਸੀਂ ਬੈਠ ਕੇ ਇਹਨਾਂ ਨੂੰ ਯਾਦ ਕਰ ਲਿਆ ਹੈ ਨਾ, ਤਾਂ ਇਹਨਾਂ ਨੇ ਤੁਹਾਡੀ ਅਰਦਾਸ ਉੱਥੋਂ ਹੀ ਪ੍ਰਵਾਨ ਕਰ ਲੈਣੀ ਆ। ਚਲੋ ਜਿਹੜੇ ਆ ਸਕਦੇ ਨੇ ਬਹੁਤ ਵਧੀਆ ਗੱਲ ਆ, ਜਿਹੜੇ ਨਹੀਂ ਆ ਸਕਦੇ ਤਾਂ ਤੁਸੀਂ ਇੱਥੇ ਹੀ ਬੈਠ ਕੇ ਇਹਨਾਂ ਨੂੰ ਯਾਦ ਕਰੋ ਹੈ ਨਾ। ਅਤੇ ਇਹ ਦਰਬਾਰ ਸਾਹਿਬ ਸੀ ਆਪਾਂ ਪਹਿਲਾਂ ਜਿੱਥੇ ਤੁਹਾਨੂੰ ਦਰਸ਼ਨ ਕਰਵਾਏ ਨੇ। ਇਹ ਫਿਰ ਆਪਾਂ ਚੱਲ ਪਏ ਸੀਗੇ ਭੋਰਾ ਸਾਹਿਬ 'ਚ। ਇੱਥੇ ਨਾ ਹੁਣ ਥੋੜ੍ਹੇ ਜਿਹੇ ਦਿਨ ਹੋਏ ਨੇ, ਮਤਲਬ ਇੱਕ ਪਹਿਲਾਂ ਗੇਟ ਦੀ ਪਹਿਲਾਂ ਹੋਈ ਹੋਈ ਸੀ ਸੇਵਾ, ਅਤੇ ਜਿਹੜੇ ਬਾਕੀ ਰਹਿੰਦੇ ਸੀ ਦਰਵਾਜ਼ੇ ਹੈ ਨਾ, ਉਹਨਾਂ ਦੀ ਹੁਣ ਹੋਈ ਹੈ ਜੀ। ਇਹ ਸੋਨੇ ਦੇ ਗੇਟ ਚੜ੍ਹੇ ਨੇ। ਇਹ ਹੈ ਜੀ ਪਾਲਕੀ ਸਾਹਿਬ, ਦਰਸ਼ਨ ਕਰ ਲਓ, ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ ਹੈ ਨਾ। ਇਹ ਹੈ ਉੱਧਰੋਂ ਮਤਲਬ ਬੈਕ ਸਾਈਡ ਤੋਂ ਮੈਂ ਘੁਮਾ ਕੇ ਇਹ ਇਹ ਜਿਹੜਾ ਦਰਵਾਜ਼ਾ ਹੈ ਨਾ, ਇਹਦੇ ਨਾਲ ਬਿਲਕੁਲ ਹੀ ਕੋਲ ਹੀ ਪਾਲਕੀ ਸਾਹਿਬ ਸੁਸ਼ੋਭਿਤ ਆ। ਕੁਝ ਇਹ ਹੋ ਜਾਂਦਾ, ਥੋੜ੍ਹੀ ਜਿਹੀ ਮੈਂ ਦੂਰ ਤੋਂ ਬਣਾਈ ਸੀ ਨਾ ਵੀ ਮੇਰੀ ਵਜ੍ਹਾ ਨਾਲ ਕਿਸੇ ਨੂੰ ਕੋਈ ਡਿਸਟਰਬੈਂਸ ਨਾ ਹੋਵੇ ਜੀ ਹੈ ਨਾ। ਇੱਥੋਂ ਇਹ ਸੀਗਾ, ਆਪਾਂ ਜਦੋਂ ਭੋਰਾ ਸਾਹਿਬ 'ਚੋਂ ਬਾਹਰ ਨਿਕਲਦੇ ਹਾਂ, ਬਸ ਉੱਥੇ ਥੋੜ੍ਹੀ ਦੇਰ ਬੈਠ ਕੇ ਮਤਲਬ ਉਹਨਾਂ ਦੇ ਹਾਜ਼ਰੀ ਲਵਾਈ ਹੈ ਨਾ। ਪਰਮਾਤਮਾ ਨੂੰ ਬਸ ਇਹੀ ਅਰਦਾਸ ਕਰਦੇ ਹਾਂ ਜੀ, ਪਰਮਾਤਮਾ ਸਭ ਨੂੰ ਤੰਦਰੁਸਤ ਰੱਖਣ ਅਤੇ ਮਿਹਨਤਾਂ ਬਖਸ਼ਣ, ਕਿਉਂਕਿ ਜੇ ਪਰਮਾਤਮਾ ਨੇ ਤੰਦਰੁਸਤੀ ਔਰ ਮਿਹਨਤ ਦੇ ਤੀ ਨਾ, ਫਿਰ ਉਹਦੇ ਅੱਗੇ ਸਭ ਕੁਛ ਆਪਾਂ ਗਰੀਬੀ ਅਮੀਰੀ ਉਹ ਕੋਈ ਚੀਜ਼ ਨਹੀਂ ਮਾਇਨੇ ਰੱਖਦੀ ਹੈ ਨਾ। ਬਸ ਜੀ ਉਸ ਤੋਂ ਬਾਅਦ ਫਿਰ ਇਹ ਹੈਗਾ ਜੀ ਠੰਡਾ ਬੁਰਜ, ਜਿੱਥੇ ਮਾਤਾ ਗੁਜਰ ਕੌਰ ਜੀ ਨੇ ਸ਼ਹਾਦਤ ਦਿੱਤੀ ਸੀ ਹੈ ਨਾ। ਹਰ ਇੱਕ ਦਾ ਚਲੋ ਆਪਦਾ ਆਪਦਾ ਇਹ ਹੈ ਨਾ ਵੀ ਕਿਤੇ ਕੁਛ ਲਿਖਿਆ ਹੋਇਆ ਹੁੰਦਾ, ਕਿਤੇ ਕੁਛ ਲਿਖਿਆ ਹੁੰਦਾ ਹੈ ਨਾ, ਵੀ ਮਾਤਾ ਗੁਜਰ ਕੌਰ ਜੀ ਨੇ ਜਾਣੀ ਇਹ ਸੀ ਵੀ ਇਹ ਉਹ ਜਗ੍ਹਾ ਸੀ ਜਿੱਥੇ ਮਾਤਾ ਗੁਜਰ ਕੌਰ ਜੀ ਨੂੰ ਪਤਾ ਲੱਗਿਆ ਸੀ ਵੀ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਤਾ, ਫਿਰ ਉਹਨਾਂ ਨੇ ਆਪਦਾ ਸਰੀਰ ਤਿਆਗਤਾ ਸੀਗਾ ਹੈ ਨਾ। ਫਿਰ ਅੱਜ ਆਪਣੇ ਮਤਲਬ ਇੱਥੇ ਆਪਾਂ ਨੂੰ ਵੀ ਪਤਾ ਲੱਗਿਆ ਸੀਗਾ, ਜਾਣੀ ਕਈ ਦਿਨ ਹੋ ਗਏ, ਉਸ ਦਿਨ ਪਤਾ ਲੱਗਿਆ ਸੀ ਵੀ ਜਿਹੜੀ ਸਰੋਵਰ ਦੀ ਆ ਉਹਦੀ ਸੇਵਾ ਸ਼ੁਰੂ ਹੋਣੀ ਹੈ ਜੀ। ਅੱਜ ਸੁਬਾਹ ਹੀ ਮੋਰਨਿੰਗ ਟਾਈਮ ਹੀ ਸੇਵਾ ਸ਼ੁਰੂ ਹੋਈ ਹੈ ਜੀ ਸਰੋਵਰ ਦੀ। ਫਿਰ ਅਸੀਂ ਇੱਥੇ ਪਹੁੰਚ ਗਏ ਸੀ, ਅਸੀਂ ਕਿਹਾ ਵੀ ਚਲੋ ਦਰਸ਼ਨ ਕਰਕੇ ਆਏ। ਜਿਹੜੀਆਂ ਜੀ ਇੱਥੇ ਸਰੋਵਰ ਦੇ ਵਿੱਚ ਨਾ ਪੌੜੀਆਂ ਉਤਰਦੀਆਂ ਨੇ, ਉਹਨਾਂ ਦੀ ਸਾਫ਼ ਸਫਾਈ ਹੋ ਗਈ ਸੀ। ਜਿਹੜੀ ਇਹ ਥੱਲੇ ਸੀ ਮਤਲਬ ਸਾਰੇ ਇੱਥੇ ਨਾ ਰੇਤਾ ਮਿੱਟੀ ਇਕੱਠੇ ਹੋਏ ਸੀ, ਉਹ ਹਜੇ ਚਲੋ ਇਹ ਆ ਵੀ ਹੈ ਨਾ, ਜਿਵੇਂ ਇਹਨਾਂ ਨੇ ਆਲੇ ਦੁਆਲੇ ਤੋਂ ਸਾਰੇ ਮਿੱਟੀ ਮਤਲਬ ਨੀਚੇ ਇਕੱਠੀ ਹੋ ਗਈ ਸੀ ਜਿਹੜੀ ਕਰਨ ਵਾਲੀ ਸੀ, ਜਿਹੜੀ ਉੱਪਰ ਪੌੜੀਆਂ 'ਚ ਵੀ ਉਹ ਵੀ ਸਾਰੀ ਇੱਥੇ ਇਕੱਠੀ ਕਰ ਲਈ ਸੀ। ਫਿਰ ਇੱਥੋਂ ਜੀ ਹੈ ਨਾ ਹੋਊਗੀ ਮਤਲਬ ਜਿਵੇਂ ਆ। ਬਾਕੀ ਚਲੋ ਜੀ ਮੇਨ ਗੱਲ ਤਾਂ ਇਹ ਆ ਹੈ ਨਾ ਵੀ ਇਹ ਸੇਵਾ ਵੀ ਕਰਮਾਂ ਨਾਲ ਮਿਲਦੀ ਆ। ਫਿਰ ਸਾਨੂੰ ਆਏ ਸੀਗਾ, ਅਸੀਂ ਕਿਹਾ ਵੀ ਚਲੋ ਹੈ ਨਾ ਦੋ ਮਿੰਟ ਚਾਰ ਮਿੰਟ ਪਰਮਾਤਮਾ ਨੇ ਹੈ ਨਾ ਆਪਦੇ ਦਰ 'ਤੇ ਬੁਲਾਇਆ ਹੈ, ਕਿਸੇ ਬਹਾਨੇ ਸਿਰ ਬੁਲਾਇਆ ਹੈ ਹੈ ਨਾ, ਵੀ ਚਲੋ ਆਪਾਂ ਵੀ ਥੋੜ੍ਹਾ ਬਹੁਤਾ ਕਰ ਲੈਂਦੇ ਹਾਂ।
ਸਾਡੀ ਹੋ ਰਹੀ ਹੈ ਕੁਲਫੀ ਪਾਰਟੀ ਜੀ। ਮੈਂ ਹੂੰ ਹੈ ਪਤਾ
ये मैं ये हमारी पार्टी हो रही है।
ਪਾਰਟੀ ਹੋ ਰਹੀ ਹੈ ਹੈ ਇਹ ਵੈਸੇ ਜੀ ਪਾਰਟੀ ਅਸੀਂ ਨਹੀਂ ਕੀਤੀ ਹੈਗੀ, ਅੱਜ ਫਤਿਹ ਨੇ ਸਾਨੂੰ ਪਾਰਟੀ ਕੀਤੀ ਆ।
Thank you.
Welcome.
ਬਸ ਜੀ ਫਿਰ ਆ ਕੇ ਉਹੀ ਕੰਮ ਕਾਰ, ਉਹੀ ਸਾਰੀ ਰੂਟੀਨ। ਫਿਰ ਜਿਹੜੇ ਕੱਪੜੇ ਪਾ ਪੂ ਕੇ ਗਏ ਹੋਏ ਸੀਗੇ, ਉਹਨਾਂ ਨੇ ਸਾਰੇ ਲਾਹ ਲਾਹ ਕੇ ਇੱਥੇ ਸਿੱਟੇ ਪਏ ਸੀ। ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਸਾਰੇ, ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਇੱਕ ਚੇਅਰ 'ਤੇ ਇਕੱਠੇ ਕਰਕੇ, ਮੈਂ ਕਿਹਾ ਹੁਣ ਸਵੇਰੇ ਇਹਨਾਂ ਨੂੰ ਪਾਣੀ ਥਾਈਂ ਕੱਢ ਕੇ, ਮਤਲਬ ਧੋ ਕੇ ਜੀ, ਮੈਨੂੰ ਨਾ ਆਦਤ ਆ ਇਹ ਪਾਣੀ ਥਾਈਂ ਕੱਢ ਕੇ ਕਹਿਣ ਦੀ, ਵੀ ਇਹਨਾਂ ਨੂੰ ਧੋ ਕੇ ਬਾਕੀ ਜੋ ਹੈ ਨਾ ਇਹ ਸੀਗਾ ਵੀ ਸਬਜ਼ੀ ਵਗੈਰਾ ਫਰੂਟ ਜਿਹੜੇ ਲਏ ਸੀ, ਉਹਨਾਂ ਨੂੰ ਵੀ ਹੁਣ ਸਾਂਭਦੀ ਹਾਂ ਜੀ, ਧੋ ਕੇ ਟੋਕਰੀ ਦੇ ਵਿੱਚ ਪਾਉਂਦੀ ਹਾਂ। ਫਿਰ ਕਰਦੇ ਹਾਂ ਜੀ ਸ਼ਾਮ ਦੀ ਰੋਟੀ ਪਾਣੀ ਦਾ। ਮੈਨੂੰ ਤਾਂ ਜੀ ਵੈਸੇ ਭੁੱਖ ਹੈ ਨਹੀਂ, ਮੈਂ ਤਾਂ ਖਾਧੀ ਵੀ ਨਹੀਂ ਹੈਗੀ ਸੀ। ਬਾਕੀ ਇਹ ਸੀ ਵੀ ਚਲੋ ਜੇ ਮੈਨੂੰ ਨਹੀਂ ਭੁੱਖ ਹੈ ਨਾ, ਫਿਰ ਹੋਰਾਂ ਨੇ ਤਾਂ ਖਾਣੀ ਆ ਨਾ, ਵੀ ਮੇਰੀ ਰੀਸ ਥੋੜ੍ਹੋ ਕਰਨੀ ਆ ਸਾਰਿਆਂ ਨੇ। ਇੱਕ ਤਾਂ ਜੀ ਬੱਚਿਆਂ ਦਾ ਹੋ ਜਾਂਦਾ ਨਾ ਵੀ ਹਰ ਇੱਕ ਫਰੂਟ ਖਾਂਦੇ ਨਹੀਂ ਹੈਗੇ। ਬਸ ਮੈਨੂੰ ਇਹ ਸੀਗਾ ਵੀ ਜਿਵੇਂ ਅੰਬ ਸੀ, ਅਨਾਰ, ਨਾਸਪਾਤੀਆਂ, ਇੱਦਾਂ ਦੇ ਫਰੂਟ ਸੀਗੇ, ਬਾਕੀ ਸਬਜ਼ੀ ਸੀ ਸ਼ਿਮਲਾ ਮਿਰਚ, ਬੈਂਗਣ, ਕਰੇਲੇ, ਇੱਦਾਂ ਦਾ ਦੇ ਹੈਗੇ ਸੀ, ਜਾਣੀ ਪੰਜ ਸੱਤ ਕੁ ਚੀਜ਼ਾਂ ਜਿਹੜੀਆਂ ਲੈਣ ਵਾਲੀਆਂ ਸੀਗੀਆਂ ਉਹ ਲੈ ਲਈਆਂ ਸੀ ਜ਼ਰੂਰੀ, ਕਿਉਂਕਿ ਸਾਨੂੰ ਇਹ ਸੀ ਵੀ ਖੰਨੇ ਵਿੱਚ 'ਚ ਹੀ ਲੰਘੇ ਸੀ ਮੰਡੀ ਕੋਲ 'ਚ ਹੀ, ਫਿਰ ਸਾਨੂੰ ਉਹ ਚੀਜ਼ ਦਾ ਐਂ ਹੋ ਜਾਂਦਾ ਨਾ ਵੀ ਚਲੋ ਲੈ ਲੈਂਦੇ ਹਾਂ ਹੈ ਨਾ। ਇੱਥੇ ਮੈਂ ਕਰੀ ਤਾਂ ਹੈਗੀ ਸੀ ਵੋਇਸ ਓਵਰ, ਪਰ ਉਹ ਕਾਫੀ ਲੰਬਾ ਹੋ ਗਿਆ ਸੀ, ਤਾਂ ਕਰਕੇ ਫਿਰ ਮੈਂ ਥੋੜ੍ਹਾ ਜਿਹਾ ਸ਼ੋਰਟ 'ਚ ਮੁਕਾ ਤਾ ਜੀ। ਆਪਾਂ ਹੁਣ ਕਰਦੇ ਹਾਂ ਜੀ ਕੰਮ ਦੇ ਕੰਮ ਕਾਰ। ਬਸ ਅੱਜ ਤਾਂ ਜੀ ਘੁੰਮਣ ਫਿਰਨ ਦੇ ਵਿੱਚ ਹੀ ਹੈ ਨਾ ਸਾਰਾ ਦਿਨ ਲੰਘ ਗਿਆ। ਕਹਿੰਦੇ ਹੁੰਦੇ ਨੇ ਆਏ ਫਿਰ ਆਪਦੇ ਆਲ੍ਹਣੇ ਦੇ ਵਿੱਚ, ਉਹੀ ਰੂਟੀਨ, ਉਹੀ ਕੰਮਕਾਰ, ਉਹੀ ਸਭ ਕੁਛ ਸ਼ੁਰੂ। ਬਸ ਜੀ ਹੁਣ ਆਪਾਂ ਅੱਜ ਦੇ ਬਲੌਗ ਦੀ ਇੱਥੇ ਹੀ ਕਰ ਦਿੰਦੇ ਹਾਂ ending. Okay bye, take care. ਤੁਹਾਨੂੰ ਸਾਡਾ ਬਲੌਗ ਥੋੜ੍ਹਾ ਜਿਹਾ ਵੀ ਵਧੀਆ ਲੱਗਦਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ।